ਬਜ਼ੁਰਗ ਦੱਸਦੇ ਆ ਵੀ ਬੇੜੀ ਆਈ ਆ, ਬੇੜੀ ਇਹਨਾਂ ਦੇ ਘਰੇ ਆ ਕੇ ਚੁਬਾਰੇ ਨਾਲ ਵੱਜੀ ਆ, ਦੂਜੀ ਛੱਤ ਤੇ ਖੜ੍ਹੇ ਸੀ।
ਠੀਕ ਹੈ ਜੀ।
ਉਸ ਬੇੜੀ ਤੇ ਬਹਿ ਕੇ ਇਹ ਸਾਰਾ ਪਰਿਵਾਰ ਨਿਕਲਿਆ, ਨਹੀਂ ਇਹਨਾਂ ਦਾ ਪਰਿਵਾਰ ਦਾ ਕੋਈ ਜੀਅ ਨਹੀਂ ਰਹਿਣਾ ਸੀ। ਤੇ ਬਹੁਤ ਤਗੜਾ ਦੁੱਖ ਆ। 23 ਦੇ ਵਿੱਚ ਵੀ ਸਾਰੀ ਇਹ ਜ਼ਮੀਨ ਸਾਰੀ ਖਰਾਬ ਸੀ ਤੇ ਹੁਣ ਆਹ ਜਿਹੜੀ 25 ਆ, 25 ਨੇ ਤਾਂ ਉਦਾਂ ਹੀ ਗਰਕ ਕਰਤਾ ਆ। ਤੁਸੀਂ ਅੱਜ ਵੇਖੋ, ਇੱਕ ਸਰਦਾਰ ਦੀ ਨੂੰਹ ਹੋਵੇ, ਸਰਦਾਰਾਂ ਦੀ ਧੀ ਹੋਵੇ ਤੇ ਇੱਕ ਨੰਗੇ ਪੈਰ ਹੋਵੇ ਤੇ ਸਿਰ ਤੇ ਲੀੜਾ ਨਾ ਹੋਵੇ, ਤੇ ਅਸੀਂ ਤਾਂ ਇਹਦੇ ਉੱਤੇ ਵੱਡਾ ਦੁੱਖ ਤਾਂ ਹੈ ਕੋਈ ਨਹੀਂ। ਜਦੋਂ ਦਾ ਉਹ ਪਰਿਵਾਰ 88 ਦਾ ਮਾਰ ਥੱਲੇ ਆਏ ਨੇ, ਜ਼ਮੀਨ 88 ਤੋਂ ਮਗਰੋਂ ਬਣ ਗਈ, ਢਹਿ ਗਈ, ਬਣ ਗਈ, ਢਹਿ ਗਈ, ਬਣ ਗਈ, ਢਹਿ ਗਈ। ਕੋਈ ਪਿੱਛੇ ਥੋੜ੍ਹਾ ਬਹੁਤਾ ਇਹਨਾਂ ਕੋਲ ਗੁਜ਼ਾਰਾ ਹੈਗਾ ਸੀ। 50-60 ਲੱਖ ਰੁਪਈਆ ਦੇਵੇ, ਅਸੀਂ ਇੱਥੇ ਕਰਨਾ? ਸਾਨੂੰ ਪਾਸੇ ਜ਼ਮੀਨ ਦੇ ਦੇ ਸਰਕਾਰ, ਅਸੀਂ ਇੱਥੇ ਕੀ ਬਹਿਣਾ? ਇਹ ਤੇ 98% ਲੋਕ ਬਚਾ ਲਏ ਆ ਤੇ 2% ਦਰਿਆ ਦੇ ਵਿੱਚ ਮਾਰ ਦਿੱਤੇ। ਤੇ ਇੱਕ ਜਿਹੜਾ ਬੰਨੋਂ ਪਾਰ ਆ ਗਿਆ, ਜਿੱਥੇ ਬੰਨ ਲੱਗ ਗਏ ਸਰਕਾਰ ਨੇ, ਉਹ ਜਿਹੜਾ ਬੰਨੋਂ ਪਰਲੇ ਬੰਨੇ ਆ ਗਿਆ, ਉਹ ਆਪਦੀ ਰੋਟੀ ਖਾਣ ਲੱਗ ਪਿਆ, ਜਿਹੜਾ ਇੱਧਰ ਆ ਗਿਆ, ਉਹ ਖਤਮ ਹੋ ਗਿਆ। ਕਿਸੇ ਸੌਦੇ ਵਾਲੇ ਤੋਂ ਅਸੀਂ ਜਾ ਕੇ ਉੱਥੇ ਕੋਈ 2-4 ਹਜ਼ਾਰ ਦਾ ਕਰਿਆਨਾ ਨਹੀਂ ਖਰੀਦ ਸਕਦੇ ਵੀ ਜਦੋਂ ਸਾਡੇ ਕੋਲ ਹੀ ਕੋਈ ਨਹੀਂ ਗਾ। ਅਜੇ 7 ਮਹੀਨਿਆਂ ਨੂੰ ਕਣਕ ਆਉਣੀ ਆ, 7 ਮਹੀਨੇ ਦਾ ਰੋਜ਼ਗਾਰ ਕਿੱਥੋਂ ਖਾਊਗਾ ਬੰਦਾ, ਦੱਸੋ? ਅੱਜ ਚੌਥਾ ਮਹੀਨਾ ਹੋ ਗਿਆ, ਸਾਡੇ ਡੰਗਰਾਂ ਨੂੰ ਪੱਠਾ ਨਹੀਂ ਮਿਲਿਆ।
ਬਿਲਕੁਲ।
ਠੀਕ ਹੈ, ਧੰਨਵਾਦ ਸੰਸਥਾ ਦਾ ਕਰਦੇ ਵੀ ਜਿਹੜੇ ਸਾਨੂੰ ਚਾਰ ਮਿਲਿਆ ਵਾ, ਉਹੋ ਹੀ ਅਸੀਂ ਪਾਈ ਜਾਂਦੇ। ਅਜੇ ਤੱਕ ਸਾਡੇ ਪੱਠੇ ਨਹੀਂ ਹੋਏ। ਬਿਲਕੁਲ। ਸ਼ਟਾਲਾ ਅਜੇ ਹੱਥ ਲਾਉਣ ਜੋਗਾ, ਜ਼ਮੀਨਾਂ ਨਹੀਂ ਬਣੀਆਂ। ਕਣਕ ਬੀਜੇ ਨੇ 5 ਮਹੀਨੇ ਹੋ ਗਏ ਨੇ ਤੇ ਅਸੀਂ ਸ਼ਟਾਲਾ ਕਿੱਥੋਂ ਪਾ ਲਾਂਗੇ?
ਬਿਲਕੁਲ।
ਤੁਸੀਂ ਕਹਿੰਦੇ ਜੋ, ਮੈਂ ਤਾਂ, ਮੇਰੀ ਤਾਂ ਲੱਖਾਂ ਵੀਡੀਓ ਵਾਇਰਲ ਹੋਈਆਂ ਨੇ, ਮੈਂ ਤਾਂ ਕਿਹਾ ਵੀ ਜਿਹਨੇ ਦਰਿਆ ਦੀ ਜ਼ਮੀਨ ਕਹੀ, ਮੈਂ ਉਹਨੂੰ ਉਸੇ ਡੁਬੋ ਕੇ ਇਸੇ ਪਾਣੀ 'ਚ ਮਾਰ ਦੂੰ। ਬਿਲਕੁਲ। ਅਸੀਂ ਮਾਲਕ ਹਾਂ ਤੇ ਸਾਨੂੰ ਇਹ ਜੱਦੀ ਪੁਰਖੀ ਜ਼ਮੀਨਾਂ ਨੇ, ਅਲਾਟਮੈਂਟ ਪਈਆਂ।